ਇਹ ਲੋਕ ਮੁੱਲ ਲੈ ਕੇ ਪਾਣੀ ਪੀਂਦੇ ਆ। ਮੁੱਲ ਕਿੰਨੇ ਨੂੰ ਟੈਂਕੀ ਦਾ?
ਸੱਤ
ਸੱਤ ਅੱਠ ਸੌ ਰੁਪਏ ਨੂੰ ਟੈਂਕੀ ਮੁੱਲ ਲੈ ਕੇ, ਪੀਣ ਵਾਲਾ ਪਾਣੀ ਉਹ ਵੀ ਪੰਜਾਬ ਦੀ ਧਰਤੀ ਤੇ ਮੁੱਲ, ਤੇ ਨਾਲ ਸਾਡੇ ਕੋਲ ਦੀ ਭਾਖੜਾ ਲੰਘਦੀ ਹੋਵੇ ਤੇ ਉਹਨੂੰ ਪਾਣੀ ਦਿੱਤਾ ਜਾਵੇ। ਜ਼ਹਿਰਾਂ ਵਾਲਾ ਪਾਣੀ, ਜਿਹੜਾ ਮਾੜਾ ਪਾਣੀ, ਤਾਂ ਜਿਹੜਾ ਪਾਣੀ ਮਾੜਾ ਸਾਰਾ ਖਾਰਾ ਪਾਣੀ ਹੈ, ਉਹ ਪੀਣ ਲਈ ਮਜਬੂਰ ਹੈ, ਕੈਂਸਰ ਨਾਲ ਲੋਕ ਮਰਨ ਲਈ ਮਜਬੂਰ ਹੈ। ਪਰ ਇਹਨਾਂ ਲੋਕਾਂ ਨੂੰ ਸੱਤ ਕਰੋੜ ਰੁਪਏ ਦੀਆਂ ਪਾਈਆਂ ਪਈਆਂ ਹੋਈਆਂ ਪਾਈਪਾਂ ਨੂੰ ਵੀ ਅੱਠ ਨੌਂ ਸਾਲ ਹੋ ਗਏ, ਕੋਈ ਸੁਣਵਾਈ ਨਹੀਂ ਹੋਈ। ਪੰਜਾਬ ਦੇ ਪਾਣੀ ਬਚਾਉਣ ਦੀ ਗੱਲ ਕਰ ਰਹੇ ਹਾਂ, ਤੁਹਾਨੂੰ ਉਹਦੀ ਇੱਕ ਉਦਾਹਰਨ ਦਿਖਾਉਂਦੇ ਹਾਂ। ਅਸੀਂ ਨਗਲੇ ਪਿੰਡ ਖੜੇ ਹਾਂ, ਦੇਖ ਲਓ ਆ ਇਹਨਾਂ ਲੋਕਾਂ ਦੀ ਹਰ ਘਰ ਦੇ ਵਿੱਚ, ਪਿੰਡ ਦੇ ਹਰ ਘਰ ਦੇ ਵਿੱਚ ਆਹ ਟੈਂਕੀਆਂ ਬਣਾਈਆਂ ਹੋਈਆਂ, ਡਿੱਗੀਆਂ ਬਣਾਈਆਂ ਹੋਈਆਂ ਨੇ ਇਸ ਲੋਕ।
ਲੱਖਾ ਸਿਧਾਣਾ ਨੇ ਇੱਕ ਵਾਰ ਮੁੜ ਤੋਂ ਪੰਜਾਬ ਦੇ ਪਾਣੀਆਂ ਦਾ ਮੁੱਦਾ ਚੁੱਕਿਆ ਹੈ। ਲੱਖਾ ਸਿਧਾਣਾ ਨੇ ਪਿੰਡਾਂ 'ਚ ਪੀਣ ਵਾਲੇ ਪਾਣੀ ਦੀ ਆ ਰਹੀ ਕਿੱਲਤ ਅਤੇ ਪੰਜਾਬ ਦੇ ਪਾਣੀ ਬਾਹਰੀ ਸੂਬਿਆਂ ਨੂੰ ਦੇਣ ਲਈ ਪੰਜਾਬ ਸਰਕਾਰ ਤੇ ਸਵਾਲ ਚੁੱਕੇ ਨੇ। ਮਾਨਸਾ ਦੇ ਪਿੰਡ ਨਗਲਾ ਪਹੁੰਚੇ ਲੱਖਾ ਸਿਧਾਣਾ ਨੇ ਜਿੱਥੇ ਇਲਜ਼ਾਮ ਲਾਇਆ ਕਿ ਪਿੰਡ ਨਗਲਾ ਨਹਿਰ ਦੇ ਕੰਢੇ ਤੇ ਵਸਿਆ ਹੋਇਆ ਹੈ, ਪਰ ਇਸ ਦੇ ਬਾਵਜੂਦ ਵੀ ਪਿੰਡ ਮੁੱਲ ਲੈ ਕੇ ਪਾਣੀ ਪੀਣ ਨੂੰ ਮਜਬੂਰ ਹੈ। ਲੱਖਾ ਸਿਧਾਣਾ ਮੁਤਾਬਕ ਪਿੰਡ 'ਚ ਕਰੀਬ ਸੱਤ ਅੱਠ ਸਾਲ ਤੋਂ ਮੋਗਾ ਲਾਉਣ ਲਈ ਪਾਈਪਾਂ ਖਰੀਦ ਕੇ ਰੱਖੀਆਂ ਗਈਆਂ ਨੇ, ਜੋ ਹੁਣ ਪਈਆਂ ਪਈਆਂ ਕਬਾੜ ਹੋ ਗਈਆਂ ਨੇ, ਪਰ ਕੋਈ ਵੀ ਸਰਕਾਰ ਇਸ ਪਾਸੇ ਧਿਆਨ ਨਹੀਂ ਦੇ ਰਹੀ।
ਅਸੀਂ ਨਗਲੇ ਪਿੰਡ ਖੜੇ ਆ। ਨਗਲਾ ਮਾਨਸਾ ਦੇ ਬਠਿੰਡੇ ਦੀ ਹੱਦ ਤੇ ਪੈਂਦਾ ਪਿੰਡ ਹੈ, ਭਾਖੜਾ ਨਹਿਰ ਦੇ ਕੋਲ ਦੀ ਲੰਘਦੀ ਹੈ। ਤੇ ਇਹ ਵਿਚਾਰੇ ਜਿੱਥੇ ਅਸੀਂ ਖੜੇ ਆ ਪਾਈਪਾਂ ਤੇ, ਇਹ ਪਾਈਪਾਂ ਪਈਆਂ ਨੂੰ ਚੌਦਾਂ ਪੰਦਰਾਂ ਦੀਆਂ ਪਈਆਂ, ਅੱਠ ਸਾਲ ਹੋ ਗਏ ਪਾਈਪਾਂ ਪਈਆਂ ਨੂੰ, ਅੱਠ ਸਾਲ। ਇਹ ਕਈ ਕਰੋੜਾਂ ਦੀਆਂ ਪਾਈਪਾਂ, ਕਈ ਕਰੋੜਾਂ ਦੀਆਂ, ਲੱਖਾਂ ਦੀਆਂ ਨਹੀਂ, ਕਈ ਕਰੋੜਾਂ ਦੀਆਂ, ਬਾਰਾਂ ਕਿਲੋਮੀਟਰ ਐ ਲੰਮੀਆਂ ਪਾਈਪਾਂ ਪਈਆਂ ਨੇ। ਇਸ ਪਿੰਡ ਨਾਲ ਵਾਅਦਾ ਹੋਇਆ ਸੀਗਾ, ਇਹ ਪਿੰਡ ਦੇ ਪਾਣੀ ਨੇ ਖਾਰੇ ਬਹੁਤ ਜ਼ਿਆਦੇ ਜ਼ਹਿਰੀਲੇ, ਮੋਗਾ ਲਾ ਕੇ ਪਾਈਪਾਂ ਪਾਉਣ ਦਾ, ਪਾਈਪਾਂ ਲਿਆ ਕੇ ਸਿੱਟਤੀਆਂ, ਅੱਠ ਸਾਲ ਹੋ ਗਏ ਪਾਈਪਾਂ ਪਈਆਂ ਨੂੰ, ਪਰ ਇਹਨਾਂ ਦੀ ਹਲੇ ਕੋਈ ਸੁਣਵਾਈ ਨਹੀਂ ਹੋਈ। ਮਾਨ ਸਾਹਿਬ, ਤੁਸੀਂ ਕਹਿੰਦੇ ਹੋ ਕਿ ਅਸੀਂ ਘਰ ਘਰ, ਅਸੀਂ ਪਿੰਡ ਪਿੰਡ ਪਾਣੀ ਪਹੁੰਚਾਤਾ, ਟੇਲਾਂ ਦੇ ਪਾਣੀ ਪਹੁੰਚਾਤਾ ਜਿੱਥੇ ਕਦੇ ਨਹੀਂ ਪਹੁੰਚਿਆ ਸੀ। ਇਹਦਾ ਸੱਤ ਅੱਠ ਕਰੋੜ ਦੀਆਂ ਪਾਈਪਾਂ ਹੋਣੀਆਂ।
ਸੱਤ ਅੱਠ ਕਰੋੜ ਦੀਆਂ।
ਕਰੋੜ ਰੁਪਏ ਭਰਿਆ ਜੀ ਪਿੰਡ ਨੇ, ਕਰੋੜ ਰੁਪਇਆ ਪਿੰਡ ਨੇ ਭਰਿਆ, ਬਾਕੀ ਸਰਕਾਰ ਨੇ ਭਰੇ ਉਸ ਵੇਲੇ ਅੱਜ ਤੋਂ ਚੌਦਾਂ ਪੰਦਰਾਂ ਦੇ ਵਿੱਚ। ਪਰ ਚਾਰ ਮੁੱਖ ਮੰਤਰੀ ਬਦਲ ਗਏ, ਪਹਿਲਾਂ ਬਾਦਲ, ਫਿਰ ਕੈਪਟਨ, ਫਿਰ ਚੰਨੀ, ਹੁਣ ਮਾਨ ਸਾਹਿਬ ਤੁਸੀਂ ਹੋ। ਇਹਨਾਂ ਦੀ ਵੀ ਕੋਈ ਫਰਿਆਦ ਸੁਣ ਲਓ ਯਾਰ ਵਿਚਾਰਿਆਂ ਦੀ। ਇਹ ਲੋਕ ਮੁੱਲ ਲੈ ਕੇ ਪਾਣੀ ਪੀਂਦੇ ਆ। ਮੁੱਲ ਕਿੰਨੇ ਨੂੰ ਟੈਂਕੀ ਦਾ? ਸੱਤ ਅੱਠ ਸੌ ਰੁਪਏ ਨੂੰ ਟੈਂਕੀ ਮੁੱਲ ਲੈ ਕੇ, ਪੀਣ ਵਾਲਾ ਪਾਣੀ ਉਹ ਵੀ ਪੰਜਾਬ ਦੀ ਧਰਤੀ ਤੇ ਮੁੱਲ, ਤੇ ਨਾਲ ਸਾਡੇ ਕੋਲ ਦੀ ਭਾਖੜਾ ਲੰਘਦੀ ਹੋਵੇ ਤੇ ਉਹਨੂੰ ਪਾਣੀ ਦਿੱਤਾ ਜਾਵੇ। ਤੇ ਜਿਹੜਾ ਆਪਾਂ ਕਹਿੰਦੇ ਅਸੀਂ ਬੜੇ ਚਿਰ ਤੋਂ ਪਿੱਟਦੇ ਆ ਰਹੇ ਹਾਂ ਕਿ ਸਾਡਾ ਜਿਹੜਾ ਪੀਣ ਯੋਗ ਪਾਣੀ ਹੈ, ਸਹੀ ਪਾਣੀ ਹੈ, ਉਹ ਤੁਸੀਂ ਖੋਹ ਕੇ ਕੋਈ ਰਾਜਸਥਾਨ ਨੂੰ ਦੇਤਾ, ਕੋਈ ਦਿੱਲੀ ਨੂੰ ਦੇਤਾ, ਕੋਈ ਜੰਮੂ ਕਸ਼ਮੀਰ ਵੱਲ ਭੇਜਤਾ।
ਪੰਜਾਬ ਦਾ ਪਾਣੀ, ਪੰਜਾਬ ਦੇ ਲੋਕ ਤਰਸਦੇ ਨੇ, ਤਿਹਾਏ ਮੁੱਲ ਲੈ ਕੇ ਪੀ ਰਹੇ ਨੇ। ਜ਼ਹਿਰਾਂ ਵਾਲਾ ਪਾਣੀ, ਜਿਹੜਾ ਮਾੜਾ ਪਾਣੀ, ਤਾਂ ਜਿਹੜਾ ਪਾਣੀ ਮਾੜਾ ਸਾਰਾ ਖਾਰਾ ਪਾਣੀ ਹੈ, ਉਹ ਪੀਣ ਲਈ ਮਜਬੂਰ ਹੈ, ਕੈਂਸਰ ਨਾਲ ਲੋਕ ਮਰਨ ਲਈ ਮਜਬੂਰ ਹੈ।
ਪਸ਼ੂ ਵੀ ਨਹੀਂ ਪੀ ਸਕਦੇ ਜੀ।
ਪਰ ਇਹਨਾਂ ਲੋਕਾਂ ਨੂੰ ਸੱਤ ਕਰੋੜ ਰੁਪਏ ਦੀਆਂ ਪਾਈਆਂ ਪਈਆਂ ਹੋਈਆਂ ਪਾਈਪਾਂ ਨੂੰ ਵੀ ਅੱਠ ਨੌਂ ਸਾਲ ਹੋ ਗਏ, ਕੋਈ ਸੁਣਵਾਈ ਨਹੀਂ ਹੋਈ।
ਸਿਉਣਾ ਸੁਣਾ ਵੇਚ ਕੇ ਭਰੇ- ਭਰੇ ਪੈਸੇ ਲੋਕਾਂ ਨੇ ਜੀ, ਸਿਉਣਾ ਵੇਚ ਕੇ ਭਰੇ ਲੋਕਾਂ ਨੇ, ਬਹੁਤ ਬੁਰਾ ਹਾਲ ਹੋਇਆ।
ਹੈ
ਜ਼ਮੀਨਾਂ ਗਹਿਣੇ ਕੀਤੀਆਂ ਜੀ।
ਮੱਝਾਂ ਵੇਚ ਕੇ, ਸਿਉਣਾ ਵੇਚ ਕੇ, ਲੋਕਾਂ ਨੇ ਘਰ ਦੇ ਵਿੱਚੋਂ ਦਾਣੇ ਵੇਚ ਕੇ ਪੈਸੇ ਭਰੇ ਹੋਏ ਆ ਜੀ। ਇਹ ਬਹੁਤ ਔਖਾ।
ਦੇਖੋ, ਇੱਕ ਗਰੀਬ ਪਿੰਡ ਆ ਇਹ, ਜਿੱਥੇ ਤੀਹ ਹਜ਼ਾਰ ਨੂੰ ਠੇਕਾ, ਤੀਹ ਪੈਂਤੀ ਹਜ਼ਾਰ ਨੂੰ ਠੇਕਾ,
ਨਰਮਾ ਹੁੰਦਾ ਜੀ ਇੱਥੇ, ਨਰਮਾ ਵੀ ਪਿਛਲੇ ਤਿੰਨ ਸਾਲਾਂ 'ਚ ਹੋਏ ਨਹੀਂ।
ਵੀਹ ਵੀਹ ਬਾਈ ਨੂੰ ਠੇਕਾ ਲੈਂਦੇ
ਨਰਮਾ ਵੀ ਨਹੀਂ ਹੋਇਆ। ਤੀਹ
ਵੀਹ ਨੂੰ ਮਿਲ ਜਾਂਦੀ ਹੈ ਜ਼ਮੀਨ ਭਾਵੇਂ ਸੌ ਕਿੱਲਾ ਲੈ ਲਓ
ਆ।
ਤੀਹ ਪੈਂਤੀ ਹਜ਼ਾਰ ਨੂੰ ਠੇਕਾ ਇਸ ਪਿੰਡ ਦਾ, ਤੇ ਇਹਨਾਂ ਲੋਕਾਂ ਨੇ ਵਿਚਾਰਿਆਂ ਨੇ ਕੋਈ ਇਹ ਅੱਸੀ ਹਜ਼ਾਰ ਠੇਕਾ ਦੀ ਹੈਗੀ ਵੀ ਅੱਸੀ ਹਜ਼ਾਰ ਨੂੰ ਪਝੱਤਰ ਹਜ਼ਾਰ ਨੂੰ ਠੇਕਾ।
ਜੀ।
ਇਹਨਾਂ ਨੇ ਵਿਚਾਰਿਆਂ ਨੇ, ਕਿਸੇ ਨੇ ਬਾਈ ਦੱਸਦੇ ਨੇ ਸਿਉਣਾ ਵੇਚਿਆ, ਕੋਈ ਆਪਣੇ ਘਰ ਵਾਲੀ ਦੇ ਕਾਂਟੇ ਕੋਈ ਟੂਮਾਂ ਵੇਚੀਆਂ, ਕਿਸੇ ਨੇ ਘਰੇ ਪਏ ਦਾਣੇ ਵੇਚੇ, ਕਿਸੇ ਨੇ ਕੁਛ ਵੇਚਿਆ, ਕਿਸੇ ਨੇ ਕੁਛ ਵੇਚਿਆ, ਫੇਰ ਇੱਕ ਕਰੋੜ ਰੁਪਈਆ ਭਰਿਆ ਸੀ ਪਿੰਡ ਨੇ। ਯਾਰ ਇਹ ਪੰਜਾਬ ਦਾ ਪਿੰਡ ਆ ਮਾਨ ਸਾਹਿਬ, ਸੋਡੇ ਸੋਡੇ ਲੋਕ ਨੇ।
ਨਗਲਾ ਪਿੰਡ ਹੈ ਜੀ।
ਨਗਲਾ ਪਿੰਡ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਦਾ ਪਿੰਡ ਹੈ।
ਪਿੰਡ ਵਾਸੀਆਂ ਦਾ ਇਲਜ਼ਾਮ ਹੈ ਕਿ ਕਈ ਵਾਰ ਪਾਈਪਾਂ ਨੂੰ ਸਾੜਨ ਦੀ ਕੋਸ਼ਿਸ਼ ਕੀਤੀ ਗਈ ਹੈ। ਪੁਲਿਸ ਵੱਲੋਂ ਸ਼ਰਾਰਤੀ ਅਨਸਰਾਂ ਤੇ ਪਰਚੇ ਦਰਜ ਕੀਤੇ ਗਏ, ਪਰ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਦਕਿ ਉਹਨਾਂ ਨੂੰ ਪੀਣ ਵਾਲਾ ਪਾਣੀ ਰੋਜ਼ਾਨਾ ਕਰੀਬ ਸੱਤ ਤੋਂ ਅੱਠ ਸੌ ਰੁਪਏ ਪ੍ਰਤੀ ਟੈਂਕੀ ਨਾਲ ਵਾਲੇ ਪਿੰਡਾਂ ਚੋਂ ਖਰੀਦਣਾ ਪੈਂਦਾ ਹੈ। ਪਿੰਡ ਵਾਸੀਆਂ ਮੁਤਾਬਕ ਧਰਤੀ ਦਾ ਪਾਣੀ ਪੂਰੀ ਤਰ੍ਹਾਂ ਖਾਰਾ ਅਤੇ ਬਿਮਾਰੀਆਂ ਵੰਡਣ ਵਾਲਾ ਹੈ, ਜਿਸ ਨਾਲ ਪਿੰਡ ਦੇ ਹਰ ਘਰ 'ਚ ਕਰੀਬ ਚਾਰ ਤੋਂ ਪੰਜ ਵਿਅਕਤੀ ਕੈਂਸਰ ਦਾ ਸ਼ਿਕਾਰ ਹੋ ਚੁੱਕੇ ਨੇ।
ਐਮਐਲਏ ਦੇ ਵੀ ਧਿਆਨ ਤੇ ਕੋਈ ਮੁੱਦਾ ਨਹੀਂ ਚੱਕਿਆ ਕਦੇ।
ਤੁਹਾਡੀ ਬੀਬੀ ਤਾਂ ਜਿਹੜੀ ਵਿਚਾਰੀ ਜਿੱਤੀ ਹੋਈ ਹੈ, ਆਈ ਹੈ ਕਦੇ? ਆਈ ਨਹੀਂ। ਬਲਜਿੰਦਰ ਕੌਰ।
ਜਿੱਥੇ ਪਾਈਪਾਂ ਮੱਚੀਆਂ ਉਹ ਮੌਕੇ ਤੇ ਵੀ ਪਹੁੰਚਿਆ, ਪਰ ਗੱਲ ਕਦੇ ਕਿਸੇ ਨੇ ਕੀਤੀ ਨਹੀਂ ਜੀ।
ਪਾਈਪਾਂ ਮਚਾਤੀਆਂ ਹੱਥ। ਹਾਂ, ਹੋਰ ਸੁਣੋ, ਇਹ ਪਾਈਪਾਂ ਨੂੰ ਕਿਸੇ ਨੇ ਅੱਗ ਲਾ ਕੇ ਸ਼ਰਾਰਤੀ ਨੇ ਪਾਈਪਾਂ ਮਚਾਈਆਂ, ਦੋ ਕਰੋੜ ਦੀਆਂ ਪਾਈਪਾਂ ਵਿੱਚੋਂ ਮਚਾਈਆਂ ਕਿਸੇ ਸ਼ਰਾਰਤੀ ਨੇ, ਉਹਨਾਂ ਦੇ ਖਿਲਾਫ
ਦੋ ਵਾਰੀ ਅੱਗ ਲਾਈ ਗਈ ਜੀ, ਦੋ ਵਾਰੀ, ਇੱਕ ਬਾਂਦਰੀ, ਇੱਕ ਇੱਥੇ ਜੋੜ ਕੇ।
ਪਰਚਾ ਹੋਇਆ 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 ਪਰਚਾ
ਪਰਚਾ ਹੋਇਆ,
ਪਰਚਾ ਹੋਇਆ ਹੋਇਆ ਜੀ।
ਕਿਹੜਾ ਨਾ ਗਏ ਥਾਣੇ 'ਚ, ਉਹਨਾਂ ਨੇ ਕਾਰਵਾਈ ਵੀ ਨਹੀਂ ਹੋਈ। ਦੋ ਕਰੋੜ ਦੀਆਂ ਸਰਕਾਰ ਦੀਆਂ ਤੇ ਪਿੰਡ ਦੇ ਲੋਕਾਂ ਦੀਆਂ ਪਾਈਪਾਂ ਮਚਾਈਆਂ।
ਲੋਕ ਕਹਿੰਦੇ ਸੀ ਪਾਣੀ ਕੋਈ ਮੁੱਦਾ ਨਹੀਂ, ਦੇਖ ਲੈ ਕਰੋੜਾਂ ਰੁਪਏ ਦੇ ਪੈਂਪਾਂ ਮਚਾਉਣ ਲੱਗੇ, ਪਾਣੀ ਦੀ ਇੰਨੀ ਆਫਤ ਆ ਗਈ।
ਹਾਂ,
ਲੋਕ ਕਹਿੰਦੇ ਸੀ ਮੁੱਦਾ ਨਹੀਂ ਇਹ ਕੋਈ, ਅੱਜ ਪਤਾ ਲੱਗਦਾ।
ਤਾਂ ਤਾਂ ਫਿਰਦੇ ਫਿਰਦੇ ਯਾਤਰਾ ਵੀ ਲੈ ਕੇ ਤਾਂ
ਮੁੱਦਾ ਕਿਉਂ ਨਹੀਂ ਇੱਥੇ ਰਹਿ ਕੇ ਰੱਖੇ ਦੋ ਮਹੀਨੇ ਦੱਸਦੇ ਆ
ਹਾਂ,
ਤੁਰੇ ਆ ਵੀ ਉਹ ਪਾਣੀ ਸਾਂਭ ਲਓ, ਸਾਡੇ ਕੋਲ ਪਾਣੀ ਮੁੱਕ ਚੱਲਿਆ।
ਵੀ ਕਿੰਨਾ ਮੁੱਦਾ ਹੈਗਾ।
ਆਹ ਦੇਖ ਲਓ, ਜਿਹੜੇ ਪੰਜਾਬ ਦੇ ਲੋਕ ਕਹਿੰਦੇ ਪਾਣੀ ਕਿੱਥੇ ਮੁੱਕ ਜੂ, ਆਹ ਦੇਖੋ ਸੱਤ ਸੌ ਰੁਪਏ ਨੂੰ ਮੁੱਲ ਟੈਂਕੀ ਲੈ ਕੇ ਪਾਣੀ ਦੀ ਪੀਂਦੇ ਲੋਕ।
ਸੱਤ ਅੱਠ ਟੈਂਕੀਆਂ ਜੀ, ਬਾਰੀ ਨਹੀਂ ਆਉਂਦੀ, ਬਾਰੀ ਨਹੀਂ ਆਉਂਦੀ,
ਸੱਤ ਅੱਠ ਟੈਂਕੀਆਂ ਤੁਸੀਂ ਉਹ ਦਿਖਾਵਾਂਗੇ ਤੁਹਾਨੂੰ।
ਹਾਂ,
ਸੋਨਾ ਵੇਚ ਕੇ ਲੈ ਪਾਣੀ ਲੈਣ ਲਈ ਮਜਬੂਰ ਬੰਦੇ।
ਬਾਰੀ ਨਹੀਂ ਆਉਂਦੀ, ਕਿੱਥੋਂ
ਬਾਰੀ ਨਹੀਂ ਆਉਂਦੀ।
ਬਾਰੀ ਨਹੀਂ ਆਉਂਦੀ,
ਲਿਆਉਣੇ ਹੋ?
ਬਾਈ ਜੀ ਇੱਥੋਂ ਜਿੱਥੇ ਪਿਛਲੇ ਪਿੰਡਾਂ 'ਚ ਪਾਣੀ ਉੱਥੋਂ ਲੈ ਕੇ ਆਉਂਦੇ ਜੀ।
ਉਹ ਲੇਲ ਚੋਂ ਲਿਆਉਣੇ ਆ ਜੀ ਮੰਡੀ 'ਚ,
ਇਸ ਟਾਈਮ ਪਿੰਡ ਦੇ ਵਿੱਚ ਸੱਤ ਅੱਠ ਟੈਂਕੀਆਂ ਪਿੰਡ ਦੀਆਂ,
ਨਹਿਰ ਦੇ ਵਿੱਚ ਲੈ ਕੇ ਆਏ ਆ ਨਹਿਰ ਦੇ।
ਜਿਹੜਾ ਮਾਨਸਾ ਵਾਲਾ ਸੂਆ ਉਹਦੀ ਵੀ ਟੇਲ ਹੈ ਜੀ ਸਾਡੇ।
ਪਿੰਡ ਦੀਆਂ ਜਿਹੜੇ ਟਰੈਕਟਰਾਂ ਤੇ ਚੱਲੀ ਜਾਂਦੀਆਂ।
ਸੋ ਸਤੌਜ ਵਾਲਿਓ, ਲੋਕਾਂ ਨੂੰ ਤੁਹਾਡੇ ਚੁਟਕਲਿਆਂ ਦੀ ਕਹਾਣੀਆਂ ਦੀ ਜ਼ਰੂਰਤ ਨਹੀਂ, ਤੁਹਾਡੇ ਗੱਪਾਂ ਦੀ ਲੋੜ ਨਹੀਂ, ਲੋੜ ਨਹੀਂ ਜਿਹੜੀਆਂ ਤੁਸੀਂ ਮਸ਼ਹੂਰੀਆਂ ਕਰਦੇ ਹੋ, ਬੋਰਡਾਂ ਤੇ ਕਰੋੜਾਂ ਰੁਪਈਆ ਖਰਚ ਕਰ ਰਹੇ ਹੋ, ਉਹੀ ਕਰੋੜਾਂ ਰੁਪਈਆ ਜਿਹੜਾ ਬੋਰਡਾਂ ਤੇ ਖਰਚ ਕਰਦੇ ਆ, ਉਹੀ ਕਰੋੜਾਂ ਰੁਪਈਆ ਜਿਹੜਾ ਰੈਲੀਆਂ ਤੇ ਖਰਚ ਕਰਦੇ ਆ, ਉਹੀ ਕਰੋੜਾਂ ਅਰਬਾਂ ਰੁਪਈਆ ਜਿਹੜਾ ਜਹਾਜ਼ਾਂ ਦਾ ਤੇਲ ਫੂਕਦੇ ਆ ਕੇਜਰੀਵਾਲ ਦੇ ਨਾਲ, ਉਹ ਆਪਣੇ ਪੰਜਾਬ ਦੇ ਲੋਕਾਂ ਤੇ ਲਾ ਦਿਓ ਯਾਰ। ਤੁਹਾਨੂੰ ਪੰਜਾਬ ਨੇ ਚੁਣਿਆ ਯਾਰ, ਦਿੱਲੀ ਨੇ ਨਹੀਂ ਚੁਣਿਆ।
ਤੁਹਾਨੂੰ ਕੇਜਰੀਵਾਲ ਨੇ ਮੁੱਖ ਮੰਤਰੀ ਨਹੀਂ ਬਣਾਇਆ ਕਿ ਚੱਡੇ ਨੇ ਨਹੀਂ ਬਣਾਇਆ, ਤੁਹਾਨੂੰ ਪੰਜਾਬ ਨੇ ਬਣਾਇਆ, ਆਹ ਲੋਕਾਂ ਨੇ ਬਣਾਇਆ ਆ।
ਇੱਕ ਜੀ ਘਰੇ ਹਰ ਇੱਕ ਦੇ ਖੂਹ ਹੈ ਜੀ, ਖੂਹ ਤਾਂ ਬਣਾਇਆ, ਟੈਂਕ ਤਾਂ ਬਣਾਈ ਹੈ, ਪਾਣੀ ਦੀ ਘਾਟ ਸਟੋਰ ਕਰਦੇ ਆ ਲੋਕ ਜੀ। ਸਟੋਰ ਕਿੱਥੋਂ ਕਰਨ? ਮਸ਼ੀਨਰੀ ਦਾ ਕਿੰਨਾ ਬੁਰਾ ਹਾਲ ਹੋ ਰਿਹਾ ਜੀ, ਗਰੀਬ ਕੀ ਕਰੂਗਾ ਜੀ?
ਉਹਦੀ ਅੱਖਾਂ ਚੋਂ ਉਹਦੀ ਅੱਖਾਂ ਭਰੀਆਂ ਪਾਣੀ ਨਾਲ।
ਆਨੂੰ ਉਹ ਪਾਉਂਦਾ ਨਹੀਂ ਪਾਣੀ ਕੋਈ ਅਗਲਾ ਟਾਈਮ
ਹਾਂਜੀ,
ਦੇਖੋ
ਤੇ ਪਸ਼ੂ ਤੋਂ
ਇੰਨਾ ਬੁਰਾ ਹਾਲ ਹੋ ਰਿਹਾ ਜੀ ਪਿੰਡ ਦਾ,
ਕਹਿੰਦਾ ਆਹ ਆਹ ਦਾ ਦੁੱਖ
ਕਿੱਥੇ ਆਏ।
ਗੱਲ ਕਰ ਸੁਣਵਾਈ ਨਹੀਂ ਹੁੰਦੀ ਕੋਈ ਜੀ ਇੱਥੇ।
ਸੁਣਾ ਰਹੇ ਪੰਜਾਬ ਦੇ ਲੋਕ, ਅੱਖਾਂ ਚੋਂ ਪਾਣੀ ਭਰ ਰਿਹਾ, ਦਾਸਤਾਨ ਹੈ ਪੰਜਾਬ ਦੇ ਲੋਕਾਂ ਦੀ ਯਾਰ।
ਭਾਖੜਾ ਦਾ ਪਾਣੀ ਜਦੋਂ ਸੁੱਕ ਜਾਂਦਾ ਜੀ, ਉਦੋਂ ਮੋਟਰਾਂ ਦਾ ਪੀਂਦੇ ਆ ਥੱਲੜਾ ਪਾਣੀ ਤੇ ਮੋਟਰਾਂ ਦਾ ਜਮਾ ਖਾਰਾ ਇੱਕ ਚਾਰ ਪੰਜ ਨੰਬਰ ਜਮਾ ਖਾਰਾ ਪਾਣੀ ਹੈ ਜੀ ਮੋਟਰਾਂ ਦਾ।
ਪੰਦਰਾਂ ਦਿਨ ਬੰਦ ਹੈ ਜੀ। ਤੁਹਾਨੂੰ ਉਹ ਦਿਖਾ ਕੇ ਲਿਆਵਾਂਗੇ, ਕੋਈ ਨੀ, ਦੋ ਮਿੰਟ।
ਤੇ ਜਦੋਂ ਉਹ ਪੀਂਦੇ ਅਸੀਂ ਉਦੋਂ ਕੈਂਸਰ ਸ਼ੁਰੂ ਹੁੰਦੇ ਆ, ਉੱਥੋਂ ਜਾ ਕੈਂਸਰ ਚੱਲਦੇ ਆ ਜੀ।
ਸੋ ਇਹੀ ਗੱਲਾਂ ਬਾਈ ਤੁਹਾਨੂੰ ਮੈਂ ਸੁਣਾਈਆਂ ਸਟੇਜ ਤੇ, ਅਸੀਂ ਤੁਹਾਡੇ ਨਾਲ ਆ, ਇਹੀ ਲੋਕਾਂ ਨੂੰ ਜਗਾਉਂਦੇ ਫਿਰਦਾ ਵੀ ਆਪਣੇ
ਆਪਣੇ।
ਸਾਡੇ ਇੱਕ ਪਿੰਡ ਦੇ ਤਿੰਨ ਤਿੰਨ ਬੰਦੇ, ਪੰਜ ਪੰਜ ਬੰਦੇ ਇੱਕ ਇੱਕ ਘਰ ਦੇ ਕੈਂਸਰ ਦੇ ਬਾਗੇ
ਪਾਣੀ ਆਪਣੀ ਧਰਤੀ ਬਚਾ ਲਓ। ਜਾਣੇ ਆ ਬਾਈ,
ਬਹੁਤ ਬੁਰਾ ਹਾਲ ਆ, ਮਰ ਗਏ,
ਬਾਗੇ ਬਾਗੇ ਗਏ ਨਹੀਂ ਪੰਡਤਾਂ ਦੇ ਆਪਣੇ ਸਬੂਤ ਆ, ਦੱਸੋ।
ਰਹਿੰਦੀ ਖੁੰਦੀ ਆ ਫੈਕਟਰੀ ਤੁਹਾਨੂੰ ਕੈਂਸਰ ਦਿਓ।
ਗਏ ਆ ਗਏ ਆ, ਸਾਡੇ ਰਾਜ ਨਹੀਂ ਮਰਿਆ ਹੁਣ।
ਸਿਰਫ ਇੰਨਾ ਹੀ ਨਹੀਂ, ਪਿੰਡ 'ਚ ਪਾਣੀ ਦੀ ਇੰਨੀ ਘਾਟ ਹੈ ਕਿ ਪਿੰਡ ਵਾਸੀਆਂ ਨੇ ਪਾਣੀ ਸਟੋਰ ਕਰਨ ਲਈ ਹਰ ਘਰ ਵਿੱਚ ਖੂਹਨੁਮਾ ਟੈਂਕੀਆਂ ਬਣਾਈਆਂ ਹੋਈਆਂ ਨੇ ਤਾਂ ਕਿ ਮੁੱਲ ਖਰੀਦੇ ਪਾਣੀ ਨੂੰ ਇਹਨਾਂ ਖੂਹਾਂ 'ਚ ਸਟੋਰ ਕੀਤਾ ਜਾ ਸਕੇ।
ਅਸੀਂ ਬੜੇ ਲੰਮੇ ਸਮੇਂ ਤੋਂ ਪੰਜਾਬ ਦੇ ਪਾਣੀ ਬਚਾਉਣ ਦੀ ਗੱਲ ਕਰ ਰਹੇ ਹਾਂ, ਤੁਹਾਨੂੰ ਉਹਦੀ ਇੱਕ ਉਦਾਹਰਨ ਦਿਖਾਉਂਦੇ ਹਾਂ। ਅਸੀਂ ਨਗਲੇ ਪਿੰਡ ਖੜੇ ਹਾਂ, ਦੇਖ ਲਓ ਆ ਇਹਨਾਂ ਲੋਕਾਂ ਦੀ ਹਰ ਘਰ ਦੇ ਵਿੱਚ, ਪਿੰਡ ਦੇ ਹਰ ਘਰ ਦੇ ਵਿੱਚ ਆਹ ਟੈਂਕੀਆਂ ਬਣਾਈਆਂ ਹੋਈਆਂ, ਡੱਗੀਆਂ ਬਣਾਈਆਂ ਹੋਈਆਂ ਨੇ ਇਸ ਲੋਟ, ਤੇ ਇਹਨਾਂ ਡੱਗੀਆਂ ਦੇ ਵਿੱਚ ਇਹ ਲਿਆ ਕੇ ਸੱਤ ਸੌ ਰੁਪਏ ਦੀ, ਸੱਤ ਸੌ ਰੁਪਏ ਦੀ, ਸੱਤ ਸੌ ਰੁਪਏ ਦੀ ਮੁੱਲ ਲਿਆ ਕੇ,
ਸੱਤ ਸੌ ਦੀ ਜੀ ਗੋਲੇ ਵਾਲੀ ਨਹਿਰ ਦੇ ਵਿੱਚੋਂ ਭਰਨੀ ਪੈਂਦੀ ਆ ਲੰਕ ਕੇ ਗੋਲੇ ਵਾਲੇ ਤੋਂ।
ਹਾਂ ਨਹੀਂ ਉਹ ਸੱਤ ਸੌ ਰੁਪਏ ਕਿਹਨੂੰ ਦਿੰਦੇ ਹੋ?
ਗੋਲੇ ਵਾਲੀ ਨਹਿਰ ਚ
ਟੈਂਕੀ ਵਾਲੇ ਨੂੰ ਨਾ ਆਪਦੇ ਟੈਂਕੀ ਲਿਆਉਣੇ ਜੀ,
ਕਿਰਾਇਆ ਕਿਰਾਇਆ ਦੇ ਟਾਈਮ ਮੱਚ ਜਾਂਦਾ ਬਾਈ।
ਅੱਛਾ,
ਜਾਂ ਆਪਦੇ ਟਰੈਕਟਰ ਲਿਆਉਣੇ ਆ ਤਾਂ ਪੰਜਾਹ ਰੁਪਏ ਘੰਟੇ
ਕਿਰਾਏ ਤੇ ਪਾਉਂਦੇ ਜੀ,
ਸੱਤ ਸੌ ਰੁਪਏ ਦੀ ਟੈਂਕੀ ਲਿਆ ਕੇ ਇੱਥੇ ਪਾ ਕੇ ਫੇਰ ਇਹ ਪਾਣੀ,
ਦੇ ਆ।
ਗਰੀਬਾਂ ਕੋਲੇ ਤਾਂ ਪਾਣੀ ਹੈ।
ਅੱਛਾ ਪਾਣੀ ਨਾ ਇੱਕ ਬੂੰਦ ਬੂੰਦ ਵੀ ਸੰਕੋਚ ਨਾ ਵਰਤਦੇ ਆ।
ਆਹ ਦੇਖੋ ਜੀ, ਸਿਆਲ ਦਾ ਮਹੀਨਾ ਗਾ, ਅੱਧਾ ਫੁੱਟ ਪਾਣੀ ਆ, ਅੱਧੇ ਫੁੱਟ ਨਾਲ ਬੰਦੇ ਨੂੰ ਕੀ ਹੋ ਜੂਗਾ ਗਰਮੀ ਦਾ।
ਕੱਲ ਨੂੰ ਨਹਿਰ ਆਊ ਬਾਈ, ਕੱਲ ਨੂੰ ਚੱਲੂ ਕੰਮ।
ਹੈ ਹਾਂ,
ਕੱਲ ਨੂੰ ਨਹਿਰ ਆਊਗੀ, ਕੱਲ ਨੂੰ ਭਰਾਂਗੇ ਲਿਆ ਕੇ।
ਕੱਲ ਨੂੰ ਟੈਂਕੀਆਂ ਦੇਖੀ ਲੈਣਾ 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 ਦੇਖੀ ਟੈਂਕੀਆਂ ਚੱਲਦੀਆਂ।
ਧਰਤੀ ਧਰਤੀ ਹੇਠਾਂ ਪਾਣੀ ਇੱਥੇ ਮਾੜਾ ਹੈ,
ਚਾਰ ਨੰਬਰ ਮਾੜਾ ਜੀ, ਨਲਕਾ ਕਿਸੇ ਪਿੰਡ ਦੇ ਨਹੀਂ ਨਲਕਾ।
ਖਾਰਾ ਪਾਣੀ ਆ, ਨਲਕੇ ਨੁਲਕੇ ਸਾਰੇ ਇਹਦਾ ਵਿਚਾਰੇ ਇਸੇ ਪਾਣੀ ਤੇ ਗੁਜ਼ਾਰਾ ਕਰਦੇ ਆ। ਸੋ ਪਾਣੀ ਦੀ ਕੀਮਤ ਇਹਨਾਂ ਨੂੰ ਪੁੱਛੋ, ਜਿਹੜੇ ਅਸੀਂ ਲੰਮੇ ਸਮੇਂ ਤੋਂ ਕਹਿੰਦੇ ਆ ਰਹੇ ਹਾਂ ਵੀ ਪਾਣੀ ਦੀ ਕੀਮਤ ਪਤਾ ਹੁੰਦੀ ਹੈ ਕਈ ਦਿਨਾਂ ਦੇ ਮਾਰੂਥਲ ਦੇ ਪਿਆਸੇ ਬੰਦੇ ਨੂੰ, ਜਿਹਨੂੰ ਇੱਕ ਬੂੰਦ ਮਿਲ ਜੇ ਬੁੱਲ ਗਿੱਲੇ ਕਰਨ ਲਈ, ਉਹਨੂੰ ਪੁੱਛੋ ਕਿ ਪਾਣੀ ਦੀ ਕੀ ਕੀਮਤ ਆ, ਉਹਦੇ ਅਹਿਸਾਸ ਜਾਣੋ। ਇਹਨਾਂ ਲੋਕਾਂ ਨੂੰ ਪੁੱਛੋ ਪਾਣੀ ਕੀ ਚੀਜ਼ ਆ।
ਬਾਈ
ਪੰਜਾਬ ਦੇ ਲੋਕੋ ਸਾਂਭ ਲਓ, ਸਾਡੇ ਕੋਲੇ ਪੰਦਰਾਂ ਵੀਹ ਸਾਲ ਦਾ ਪਾਣੀ ਬਚਿਆ, ਆਹ ਹਾਲਾਤ ਸਾਡੇ ਸਾਰਿਆਂ ਦੇ ਹੋਣੇ ਆ।
ਬਈ ਜਿਹੜੇ ਗਰੀਬ ਬੱਚਾ ਅੱਡ ਹੁੰਦਾ ਮਜ਼੍ਹਬੀ ਸਿੱਖਾਂ ਦੇ, ਉਹ ਉਹ ਪਹਿਲਾਂ ਟੈਂਕੀ ਬਣਾ ਕੇ ਦਿੰਦੇ ਆ, ਘਰ
ਨਹਾਉਂਦੇ ਨਹਾਉਂਦੇ ਪਾਣੀ ਮੁੱਕ ਜਾਂਦਾ, ਮੁੜ ਕੇ ਆਲੇ ਵਿਚਾਲੇ ਉੱਠਣਾ ਪੈਂਦਾ ਜੀ
ਨਹਾਉਣ ਛੱਡ ਬਾਈ, ਲੀਰ
ਕਮਰਾ ਮਾੜਾ ਪਾ ਕੇ ਦਿੰਦੇ ਆ, ਟੈਂਕੀ ਜ਼ਰੂਰ ਪਾਣੀ
ਨਹਾਉਂਦੇ ਨਹਾਉਂਦੇ।
ਗਿੱਲੀ ਕਰਕੇ ਪਿੰਡੇ ਦੇ ਮਾਰਨ ਵਾਲੀ ਗੱਲ ਹੈ ਨਹਾਉਣਾ ਦੂਰ।
ਕਹਿੰਦੇ ਘਰੇ ਸਮਾਨ ਹੋਰ ਕੋਈ ਬਣੇ ਨਾ ਬਣੇ, ਟੈਂਕੀ ਬਣਾਉਣੀ ਸਾਰਿਆਂ ਨਾਲੋਂ ਜ਼ਰੂਰੀ ਹੈ।
ਟੈਂਕੀ ਜ਼ਰੂਰ ਆ।
ਜੀ ਪਹਿਲਾਂ ਹਰੇਕ
ਹਾਂ, ਟੈਂਕੀ ਜ਼ਰੂਰ ਆ,
ਹੋਰ ਕੋਈ ਬਣੇ ਨਾ ਬਣੇ ਕਹਿੰਦੇ।
ਗਰੀਬ ਵਿਚਾਰੇ ਨੂੰ ਬਣਾਉਣੀ ਪਊ ਜੀ ਛੱਡਣੀ ਨਹੀਂ।
ਹਾਂ।
ਪਾਣੀ ਪਿੱਛੇ ਦਾ ਆਪਾਂ ਗੱਲ ਕੀਤੀ ਹੈ ਵੀ ਪਾਣੀ ਜੀਵਨ ਆ।
ਟੈਂਕੀ ਜ਼ਰੂਰ ਆ। ਗੱਲ ਕਰ
ਪਰ ਇੱਕ ਗੱਲ ਮੁੱਖ ਮੰਤਰੀ ਸਾਹਿਬ ਤੁਹਾਨੂੰ ਕਹਿਣੀ ਚਾਹੁੰਦਾ, ਪਾਈਪਾਂ ਵਾਲੀ ਗੱਲ ਦਿਖਾਈ ਆ, ਇਹਨਾਂ ਲੋਕਾਂ ਦਾ ਹੱਲ ਕਰਕੇ ਦਿਓ। ਨਗਲਾ ਪਿੰਡ ਆ ਇਹ, ਜ਼ਿਲ੍ਹਾ ਬਠਿੰਡਾ, ਤਲਵੰਡੀ ਸਾਬੋ ਦਾ।
ਉਹ ਕਿਤੇ ਸੁਣਦਾ ਯਾਰ, ਹੁਣ ਮੁੱਖ ਮੰਤਰੀ ਬਣ ਗਿਆ।
ਸਰਕਾਰ ਦਾ ਪੱਲੇ ਤਾਂ ਕੁਝ ਲੱਗਦਾ ਹੀ ਨਹੀਂ,
ਸੁਣਦਾ ਕਿਉਂ ਨਹੀਂ? ਪਿੰਡ ਦਾ ਆਊਗੀ ਤੁਹਾਡੇ, ਉਹਦੇ ਪੁੱਛ ਲੈ ਸਵਾਲ।
ਸਮਾਨ ਤਾਂ ਪਿਆ ਹੀ ਹੈ, ਸਰਕਾਰ ਦਾ ਕੋਈ ਵੀ ਨਹੀਂ ਲੱਗਣਾ, ਕੱਲੀਆਂ ਪਾਉਣੀਆਂ।
ਅਗਲੇ ਕੋਲੇ ਨੱਬੇ ਆ, ਨੱਬੇ ਐਮਐਲਏ ਆ।
ਹੈਂ, ਗੱਲ ਨੱਬੇ ਦੀ ਨਹੀਂ, ਆਊਗਾ ਕਦੇ ਤਾਂ ਐਮਐਲਏ ਤਾਂ ਆਉਣਗੀ।
ਆ ਕੇ ਮੁੜ ਜੂ, ਅੱਗੇ ਕਿਹੜਾ ਆ ਕੇ
ਉਹਨੇ ਆ ਕੀ ਕੀਤਾ ਫਿਰ? ਪਹਿਲਾਂ ਹੀ ਅੱਛਾ, ਆ ਸਾਡਾ ਮੇਰੀ ਗੱਲ ਸੁਣੋ, ਪਾਣੀ ਪੰਜਾਬ ਦਾ ਤੇ ਜਾ ਕਿੱਧਰ ਨੂੰ ਰਿਹਾ ਭਾਖੜਾ ਸਾਰੀ ਫੇਰ
ਬਾਦਲ ਆਉਂਦਾ ਰਿਹਾ, ਪਾਣੀ ਦਿੱਤਾ ਵੀ ਆ।
ਹਾਂ ਜੀ।
ਆ ਦੇਖ ਲਓ, ਸਾਡੇ ਕੋਲ ਪੀਣ ਵਾਲਾ ਪਾਣੀ ਐਣੇ ਨਹੀਂ, ਉਹ ਗਾਂ ਫਸਲਾਂ ਨੂੰ ਲਾਉਣ ਲਈ ਵੀ ਸਾਡਾ ਪਾਣੀ ਬਚਾਈ ਜਾਂਦੇ ਆ।
ਦੱਸ ਦਈਏ ਕਿ ਲੱਖਾ ਸਿਧਾਣਾ ਵੱਲੋਂ ਪਿਛਲੇ ਦਿਨੀ ਪੰਜਾਬ ਬਚਾਓ ਯਾਤਰਾ ਦਾ ਆਰੰਭ ਕੀਤਾ ਗਿਆ ਸੀ। ਇਸ ਯਾਤਰਾ ਦੌਰਾਨ ਲੱਖਾ ਸਿਧਾਣਾ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਸੰਵਾਦ ਰਚਾ ਰਹੇ ਨੇ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣ ਰਹੇ ਨੇ। Bureau report, Central Punjab T V.